ਇਹ ਤਾਂ ਗਈ ਵੱਢੀ ਜਾਊਗੀ ਹੁਣ ਇਹ ਸੋ। Welcome back to my new vlog. ਤੇ ਚੱਲੇ ਆਪਾਂ ਭੱਠੇ ਤੇ, ਹੁਣੀ ਵਲੌਗ ਇੱਕ ਦੀ ਐਂਡ ਕਰਿਆ ਤੇ ਆਹ ਨਵਾਂ ਸ਼ੁਰੂ ਕਰਿਆ ਅੱਜ ਦਾ। ਪੱਠੇ ਦੇ ਵੱਢਣ ਲੱਗਾ ਸੀ ਕਣਕ, ਦੂਜੀ ਟਰਾਲੀ ਭਰਨ ਵਾਲੀ ਸੀ, ਫਿਰ ਆਹ ਟਰਾਲੀ ਲੈਣ ਆਇਆ ਸੀ ਮੈਂ। ਟਰਾਲੀ ਉੱਥੇ ਤਿੰਨ ਵਾਗੀਆਂ, ਇੱਕ 'ਚ ਬੀ ਪਾਉਣਾ, ਘਰ ਵਾਸਤੇ ਬੀ ਰੱਖਣਾ ਇੱਕ ਆ ਇਹਨੂੰ ਬੀਜਣ ਵਾਸਤੇ, ਤੇ ਦੂਜੀ ਆਪਾਂ ਜੇ ਥੋੜੀ ਘਣੀ ਵਧੀ ਉਹ ਫਿਰ ਦਾਣਾ ਮੰਡੀ ਚ ਲਾ ਆਵਾਂਗੇ। ਇੱਥੇ ਤਾਂ ਜੇਸੀਬੀ ਆ ਗਈ ਚੱਕਣ ਵਾਲੀ ਮਿੱਟੀ, ਬਾਕੀ ਦੇਖਦੇ ਆ ਕੋਲੇ ਜਾ ਕੇ। ਤੋਂ ਭਰਨੀ ਆ ਮਿੱਟੀ ਭਰਨੀ ਸੀਗੀ ਉਹ ਜਿਹੜੀ ਆਪਾਂ ਨੇ ਪੱਧਰ ਕਰਿਆ ਸੀ ਥਾਂ, ਉਹਦੇ ਬਰਾਬਰ ਇੱਕ ਢੀ ਹੋ ਸੀਗੀ ਆ ਦੱਗੀ ਜੋ ਉਹ ਦੱਗੀ ਕਹਿੰਦਾ ਕੀ ਕਹਾਂਗੇ ਉਹਨੂੰ ਆਪਾਂ, ਢੇਰੀ ਜਿਹੀ ਉਹ ਚੱਕਣੀ ਆ ਲੀ ਲੀ ਉਹ ਚੱਲਦੀ ਆ ਮਸ਼ੀਨ। ਲਗਭਗ ਹੁਣ ਅੱਜ ਵਾਢੀਆਂ ਬਹੁਤ ਹੋ ਗਈਆਂ। ਅੱਜ ਤੀਜਾ ਦਿਨ ਆਪਾਂ ਨੂੰ, ਕੱਲ ਆਪਾਂ ਵੱਢੀ ਸੀ, ਪਰਸੋਂ ਵੱਢੀ ਸੀ ਤੇ ਸਿੱਧਾ ਅੱਜ ਵੱਢੀ ਆ। ਪਰਸੋਂ ਵੀ ਹਾਂ, ਪਰਸੋਂ ਨਹੀਂ ਵੱਢੀ, ਕੱਲ ਚਲੇ ਗਏ ਚੰਡੀਗੜ੍ਹ ਦੁਬਾਰਾ। ਪਰਸੋਂ ਵੱਢੀ ਜਾਂਦੀ ਨਹੀਂ ਤਾਂ ਪਰਲਾ ਘੇਰਾ ਉਧਰ ਸਲਾਬ ਜੀ ਸੀਗੀ, ਥੱਲੋਂ ਸਲਾਬ ਜੀ ਡਿੱਗੀ ਸੀ ਨਾ ਤੇ ਦਾਣਾ ਮਾਰਦੀ ਸੀ ਮਸ਼ੀਨ। ਆ ਗਈ ਮਸ਼ੀਨ, ਆ ਲੱਗੀ ਹੋਈ ਆ। ਉਹ ਪਰਲੇ ਖੂੰਜੇ ਚੱਲਦੇ ਆ, ਉੱਥੇ ਨਹੀਂ ਬਰਾਬਰ ਜੇ ਖੱਤੇ ਤੇ ਉਧਰ ਕੱਢ ਲਾਂਗੇ। ਮਸ਼ੀਨ ਤਾਂ ਖੜੀ ਆ, ਕੁਝ ਹੋ ਗਿਆ ਇਹਨੂੰ ਯਾਰ ਮਸ਼ੀਨ ਪਤਾ ਆ ਤਾਂ ਵੜਤਾ ਘੇਰਾ। ਇੱਧਰ ਕੱਟਣ ਲੱਗੇ ਨੇ ਮਿੱਟੀ, ਦੇਖਦੇ ਕੋਲੇ ਜਾ ਕੇ। ਸਵਿੱਚ ਕਰ ਦਈਏ ਬੰਦ। ਫੋਕਸ।
ਲੋ ਜੀ, ਉੱਥੇ ਖੜ ਕੇ ਭਰਤੀ ਉਹਦੇ ਇੱਕ ਟਾਪਾ ਹੋਰ ਪੈ ਜੂਗਾ। ਆਹ ਬੀ ਨੂੰ ਰੱਖ ਲਿਆ, ਉਹ ਲੈ ਗਿਆ ਟਰਾਲੀ। ਤੇ ਆਹ ਜਿਹੜਾ ਬਾਕੀ ਰਹਿ ਗਿਆ ਇਹ ਚ ਪੈ ਜੂਗਾ, ਇੱਕ ਥੋੜਾ ਜਿਹਾ ਉਹ ਚ ਪੈ ਜੂਗਾ, ਉਹ ਦੂਜੀ ਟਰਾਲੀ 'ਚ। ਉਹ ਵੀਹ ਵੀਹ ਉਹ ਚ ਪਾ ਲਾਂਗੇ, ਮਗਰ ਹੀ ਇਹਦੇ ਪਾ ਕੇ ਲੈ ਜਾਵਾਂਗੇ ਟਰਾਲੀ। ਇੱਥੇ ਵੱਢਿਆ ਗਿਆ ਸਾਰਾ, ਉਹ ਬੀ ਵਾਲਾ ਥਾਂ ਰਹਿ ਗਿਆ, ਉਹਦੇ ਮਗਰ ਟਰਾਲੀ ਪਾਉਣੀ ਇਹਦੇ ਮਗਰ, ਉਹ ਦੂਜੀ ਮਗਰਲੀ ਟਰਾਲੀ ਦੇ ਮਗਰ ਪਾ ਲਾਂਗੇ। ਇਹ ਤਾਂ ਗਈ ਵੱਢੀ ਜਾਊਗੀ ਹੁਣ ਇਹ ਸੋਨੇ ਦੇ। ਲੈ ਵੀ ਚਲੀ ਗਈ ਮਸ਼ੀਨ, ਚੱਲੇ ਆਪਾਂ ਇੱਧਰ ਮੁੜ ਜਾਂਗੇ, ਸਿੱਧੀ ਹੀ ਲੰਘ ਜੂਗੀ। ਫੇਰ ਆ ਗਿਆ ਉਹ ਟਰਾਲੀ ਲੈ ਕੇ ਜਾਣੀ ਪਊ ਦੂਜੀ। ਸ਼ਾਮ ਦਾ ਟਾਈਮ, ਆਪਾਂ ਟਰਾਲੀ ਦਾ ਜਾਲ ਲਾ ਕੇ ਆਏ। ਬਸ ਭਾਈ, ਟਰਾਲੀ ਦਾ ਜਾਲ ਲਾਇਆ ਤੂੜੀ ਵਾਸਤੇ, ਕੱਲ੍ਹ ਨੂੰ ਬਣਾਉਣ ਲੱਗਾਂਗੇ ਤੂੜੀ। ਵਿੱਚ ਹੀ ਆਈ ਪੀ ਐਲ ਵਾਲੇ ਆ ਗਏ ਤੇ ਮਸ਼ੀਨ ਆਈ ਹੋਈ ਆ, ਹੁਣ ਮਸ਼ੀਨ ਵੱਢਣ ਲੱਗੀ ਆ। ਜਾਲ ਲਾਤਾ, ਇੱਕ ਨੂੰ ਲਾਤਾ, ਇੱਕ ਨੂੰ ਰਹਿ ਗਿਆ, ਇੱਕ ਨੂੰ ਕੱਲ੍ਹ ਨੂੰ ਵੱਢਣ ਲੱਗੀ ਇੱਧਰਲੇ ਪਰਲੇ ਇਹਦੇ ਮਗਰਲੇ ਪਾਸੇ ਹੀ ਮੋਟਰ ਦੇ, ਇੱਥੋਂ ਦੀਂਦੀ ਹੋਊ। ਇੱਧਰਲੇ ਘੇਰੇ ਚ ਆ ਗਈ ਫਿਰ, ਇੱਧਰ ਲਵਾ ਦਈਏ। ਮਿਸਤਰੀ ਨੂੰ ਕਬਜ਼ੇ ਤਾਂ ਲਿਆਤੇ, ਹੁਣ ਇਹਦੇ ਲੱਗ ਜਾਣੇ, ਫਿਰ ਇਹ ਤਿਆਰ ਹੋ ਜੂ ਟਰਾਲੀ ਤੇ ਨਟ ਕੱਸਣੇ ਹੀ ਰਹਿ ਗਏ ਬਾਕੀ, ਨਟ ਕੱਸਣੇ ਹੀ ਰਹਿ ਗਏ, ਬਾਕੀ ਸਾਰਾ ਕੁਝ ਹੋਇਆ। ਖੜ ਜਾ, ਨਿਕਲਿਆ। ਲੈ ਵੀ ਮਿਸਤਰੀ ਆ ਕਰਦੇ ਕੰਮ ਫਿਰ। ਉੱਧਰ ਕਣਕ ਵੱਢਣ ਲੱਗੇ ਨੇ, ਦੂਜੀ ਟਰਾਲੀ ਦੀ ਕੱਲ੍ਹ ਨੂੰ ਲਾਵਾਂਗਾ ਜਦੋਂ ਕਣਕ ਪਈ ਆ।
ਹੋ ਗਿਆ ਕੰਮ। ਟਰਾਲੀ ਪਾਉਣੀ ਮਿਸਤਰੀ। ਲੋ ਜੀ, ਮਸ਼ੀਨ ਚੱਲਦੀ ਆ, ਲੈ ਲੈ ਕੇ ਟਰਾਲੀ। ਹੋ ਨਿਸ਼ਾਨ ਸਾਹਿਬ ਵਾਲੀ ਲਾਈਟ ਚੱਲਦੀ ਆ। ਕੱਲ ਨੂੰ ਬਣਾਵਾਂਗੇ ਤੂੜੀ, ਕੱਲ ਨੂੰ ਬਲੌਗ ਕਰਾਂਗੇ ਸਵੇਰੇ ਸ਼ੁਰੂ। ਟਰਾਲੀ ਦਾ ਇੱਕ ਦਾ ਜਾਲ ਤਾਂ ਆਪਾਂ ਹੁਣ ਵੇੜ ਕਰਾ ਕੇ ਲਿਆਏ ਆ। ਉਹ ਮਾਰਤਾ ਹਾਰਨ ਮੂਹਰੋਂ ਦੀ ਜਾ। ਇੱਕ ਦਾ ਵੈਲਡ ਕਰਾ ਲਿਆ, ਇੱਕ ਦਾ ਰਹਿ ਗਿਆ। ਸਵੇਰੇ ਕੱਸ ਦਾਂਗੇ ਫਟਾਫਟ ਲਾ ਕੇ ਟਰਾਲੀ, ਅੱਠ ਨੌ ਵਜੇ ਨੂੰ ਚਲਾਵਾਂਗੇ। ਲੋ ਇਹਨੂੰ ਵੀ ਲੱਗ ਗਏ। ਛੱਤ ਰਹਿ ਗਈ ਇਹਦੀ ਛੱਤ। ਕਣਕ ਖਾਲੀ ਕਰਕੇ ਛੱਤ ਲਾ ਦਾਂਗੇ। ਉਹ ਜੀ ਓਕੇ ਦੀ ਰਿਪੋਰਟ ਆ। ਪਹਿਲਾਂ ਖਾਲੀ ਚਲਾ ਕੇ ਦੇਖੀ ਜੀ, ਫਿਰ ਹੁਣ ਰਿਪੇਅਰ ਤੋਂ ਬਾਅਦ ਅੱਜ ਲਾਈ ਆ। ਥੱਲੇ ਵਾਲੀ ਬਾਸਕਟ ਵੀ ਕੱਸਤੀ ਸੀਗੀ, ਓਕੇ ਆ। ਚੱਕਰ ਬਣਾ ਕੇ ਦੇਖ ਲੈਣਾ ਕਿਰਾ।